ਇਹ ਸਾਡੇ ਧਿਆਨ ਵਿੱਚ ਮਨਰੇਗਾ ਵਰਕਰਾਂ ਨੇ ਲਿਆਂਦਾ ਹੈ ਕਿ ਮੌਜੂਦਾ ਸਰਕਾਰ ਹੁਣ ਕਿਹੜ ਕੱਢ ਰਹੀ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਹੋਈ ਸੀ, ਉਹਦੇ ਵਿੱਚ ਤੁਸੀਂ ਕਾਂਗਰਸ ਨੂੰ ਵੋਟਾਂ ਪਾਈਆਂ। ਜਿੰਨੀਆਂ ਵੀ ਸਾਡੀਆਂ ਮਨਰੇਗਾ ਦੀਆਂ ਬੀਬੀਆਂ ਖੜੀਆਂ, ਦੇਖੋ, ਇਹ ਮੇਟਾਂ ਨੂੰ ਹਟਾਤਾ, ਆਪਣੇ ਮੇਟ ਲਾਤੇ ਇਹਨਾਂ ਨੂੰ ਦੱਬਣ ਵਾਸਤੇ, ਇਹਨਾਂ ਨੂੰ ਕੁੱਟਣ ਵਾਸਤੇ। ਆਮ ਇਜਲਾਸ ਦੇ ਵਿੱਚ ਜੇ ਪਿੰਡ ਵਾਲੇ ਕਹਿੰਦੇ ਆ ਮੇਟ ਬਦਲਣੀ ਆ, ਬਦਲ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਲੇਕਿਨ ਧੱਕਾ ਨਿਰਾ ਹੋ ਰਿਹਾ।
ਅਸੀਂ ਵੀਰ ਜੀ ਇਹੀ ਚਾਹੁੰਦੇ ਹਾਂ ਵੀ ਸਾਨੂੰ ਸਾਡੀ ਮਿਲਟ ਉਹੀ ਚਾਹੀਦੀ ਆ। ਜੇ ਮਿਲਟ ਚੇਂਜ ਕਰਨੀ ਸੀ, ਪਿੰਡ 'ਚ ਅਨਾਉਂਸਮੈਂਟ ਕਰਾਉਂਦੇ, ਠੀਕ ਆ। ਮਨਰੇਗਾ ਵਾਲੀਆਂ ਬੀਬੀਆਂ ਇਕੱਠੀਆਂ ਹੁੰਦੀਆਂ ਤੇ ਉਹ ਉਹ ਕਰਦੀਆਂ, ਸਾਈਨ ਕਰਦੀਆਂ, ਸਾਡੀ ਸਹਿਮਤੀ ਨਾਲ ਹੁੰਦੀਆਂ।
ਮਨਰੇਗਾ ਵਰਕਰਾਂ ਵੱਲੋਂ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ, ਡੀਸੀ ਨੂੰ ਸੌਂਪਿਆ ਮੰਗ ਪੱਤਰ, ਆਮ ਆਦਮੀ ਪਾਰਟੀ ਤੇ ਲਗਾਏ ਗੰਭੀਰ ਦੋਸ਼। ਮਨਰੇਗਾ ਵਰਕਰਾਂ ਵੱਲੋਂ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸੀਨੀਅਰ ਕਾਂਗਰਸ ਆਗੂ ਅਤੇ ਸਾਬਕਾ ਵਿਧਾਇਕ ਕੁਲਵੀਰ ਵੈਦ ਦੀ ਅਗਵਾਈ 'ਚ ਲੁਧਿਆਣਾ ਡੀਸੀ ਨੂੰ ਸੌਂਪਿਆ ਮੰਗ ਪੱਤਰ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਨੇ ਹੋਰ ਕੀ ਕਿਹਾ।
ਯਾਰ, ਤੁਹਾਡੇ ਕੈਮਰੇ ਦੱਸਦੇ ਪਏ ਆ ਵੀ ਆਪਾਂ ਕਿੱਥੇ ਖੜੇ ਆ। ਆਪਾਂ ਏਡੀਸੀ ਦੇ ਦਫ਼ਤਰ ਖੜੇ ਆ, ਡੀਸੀ ਮੈਡਮ ਨੂੰ ਇੱਕ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਆ ਜੀ। ਇਹ ਸਾਡੇ ਧਿਆਨ ਵਿੱਚ ਮਨਰੇਗਾ ਵਰਕਰਾਂ ਨੇ ਲਿਆਂਦਾ ਹੈ ਕਿ ਮੌਜੂਦਾ ਸਰਕਾਰ ਹੁਣ ਕਿਹੜ ਕੱਢ ਰਹੀ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਹੋਈ ਸੀ, ਉਹਦੇ ਵਿੱਚ ਤੁਸੀਂ ਕਾਂਗਰਸ ਨੂੰ ਵੋਟਾਂ ਪਾਈਆਂ। ਆ ਜਿੰਨੀਆਂ ਵੀ ਸਾਡੀਆਂ ਮਨਰੇਗਾ ਦੀਆਂ ਬੀਬੀਆਂ ਖੜੀਆਂ, ਦੇਖੋ, ਇਹ ਮੇਟਾਂ ਨੂੰ ਹਟਾਤਾ, ਆਪਣੇ ਮੇਟ ਲਾਤੇ ਇਹਨਾਂ ਨੂੰ ਦੱਬਣ ਵਾਸਤੇ, ਇਹਨਾਂ ਨੂੰ ਕੁੱਟਣ ਵਾਸਤੇ। ਅਸੀਂ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਇਹੋ ਜਿਹਾ ਕੰਮ ਨਾ ਕਰੋ। ਜਦੋਂ ਵੋਟਾਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਸਾਰੀ ਪਬਲਿਕ ਆਪਣੀ ਹੁੰਦੀ ਹੈ, ਗੈਰ ਨਹੀਂ ਹੁੰਦੀ। ਇਹ ਕਹਿਣਾ ਲੋਕਲ ਲੀਡਰਾਂ ਵੱਲੋਂ ਕਿ ਜੀ ਤੁਸੀਂ ਤਾਂ ਕਾਂਗਰਸ ਨੂੰ ਵੋਟਾਂ ਪਾਈਆਂ ਸੀ, ਇਸ ਕਰਕੇ ਅਸੀਂ ਇੱਦਾਂ ਕਰਦੇ ਹਾਂ, ਇਹ ਗਲਤ ਹੈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਆਪਣੇ ਜਿਹੜੇ ਇਹਨਾਂ ਦੇ ਇੱਥੇ ਥੱਲੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਸ ਨੇ, ਉਹਨਾਂ ਨੂੰ ਹਦਾਇਤਾਂ ਕੀਤੀਆਂ ਜਾਣ ਕਿ ਇਹੋ ਜਿਹੀ ਜਿਹੜੀ ਇਹਨਾਂ ਦੀ ਇਹ ਸੋਚ ਹੈ, ਦੁਸ਼ਮਣੀ ਵਾਲੀ ਸੋਚ ਹੈ, ਇਹ ਦੁਸ਼ਮਣੀ ਵਾਲੀ ਸੋਚ ਬਦਲੋ। ਇਹ ਵੀ ਬੀਬੀਆਂ ਆਪਣੀਆਂ ਹੀ ਨੇ। ਚੰਗੇ ਕੰਮ ਕਰੋਗੇ ਤੇ ਤੁਹਾਨੂੰ ਵੋਟਾਂ ਪਾ ਦੇਣਗੀਆਂ। ਬਾਈ 'ਚ ਵੀ ਇਹਨਾਂ ਬੀਬੀਆਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ। ਇਹ ਹੁਣ ਕਿਉਂ ਇਹਨਾਂ ਸਾਰਿਆਂ ਨੇ ਆਪਣਾ ਲੋਕਾਂ ਨੇ ਵਿਚਾਰ ਬਦਲ ਕੇ ਕਾਂਗਰਸ ਪਾਰਟੀ ਦੇ ਜਿਹੜੇ ਸੱਤ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ? ਆ ਦੇਖੋ ਨਾ, ਹੁਣ ਜਲੰਧਰ ਵੈਸਟ ਦੀ ਇਲੈਕਸ਼ਨ ਹੈ, ਲੋਕਾਂ ਨੇ ਉੱਥੇ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ। ਇਹ ਤਾਂ ਜਿਹੇ ਜਿਹੇ ਪਾਰਟੀਆਂ ਕੰਮ ਕਰਨਗੀਆਂ, ਮੈਂ ਹਰ ਪੋਲੀਟੀਕਲ ਪਾਰਟੀ ਬਾਰੇ ਕਹਿਣਾ, ਲੋਕ ਉਹਨਾਂ ਨੂੰ ਪਹਿਚਾਨਣਗੇ। ਜੋ ਚੰਗੇ ਕੰਮ ਕਰਨਗੀਆਂ ਵੋਟਾਂ ਪੈ ਜਾਣਗੀਆਂ, ਤਾਂ ਨਹੀਂ ਪੈਣਗੀਆਂ। ਲੇਕਿਨ ਜੇ ਇਸ ਕਰਕੇ ਵਿਰੋਧ ਕਰਨਾ ਕਿ ਇਹਨਾਂ ਨੇ ਕਾਂਗਰਸ ਨੂੰ ਵੋਟ ਪਾਈ ਹੈ ਜਾਂ ਹੋਰ ਪੋਲੀਟੀਕਲ ਪਾਰਟੀ ਨੂੰ ਪਾਈ ਹੈ, ਇਹਨਾਂ ਨਾਲ ਦੁਸ਼ਮਣੀ ਕੱਢੋ, ਉਹ ਗਲਤ ਹੈ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੈਡਮ ਡੀਸੀ ਮੈਡਮ ਨੂੰ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਕਿ ਇਹਨੂੰ ਠੀਕ ਕੀਤਾ ਜਾਏ। ਜਿਹੜੇ ਅਫਸਰ, ਇਹ ਵੀ ਮੈਂ ਗੱਲ ਦੱਸ ਦਿਆਂ, ਅਫਸਰ ਵੀ ਨਾਲ ਮਿਲੇ ਹੋਏ ਨੇ ਕੁਛ, ਜਿਹੜੇ ਅਫਸਰ ਨਾਲ ਮਿਲੇ ਹੋਏ ਆ ਉਹਨਾਂ ਦੀ ਵੀ ਅਸੀਂ ਇਨਕੁਆਇਰੀ ਕਰਾਵਾਂਗੇ।
ਤੇ ਕਿੰਨੇ ਕੁ ਬੀਬੀਆਂ ਨੂੰ ਹੁਣ ਕੱਢਿਆ ਗਿਆ?
ਨਹੀਂ, ਉਹ ਤਾਂ ਇਹਨਾਂ ਨੇ ਮੇਟ ਬਦਲੇ ਨੇ। ਉਹ ਹੁਣ ਜਿਹੜੇ ਮੇਟ ਬਦਲੇ ਨੇ ਉਹ ਸਾਡੀਆਂ ਭੈਣਾਂ ਨੂੰ ਭੈਣਾਂ ਨੂੰ ਤੰਗ ਕਰਦੇ ਪਏ ਨੇ ਸਾਰੇ ਗਿੱਲ ਹਲਕੇ ਦੇ ਬਿਨਾਂ ਮਤੇ ਤੋਂ। ਆ ਦੇਖੋ, ਮਤਾ ਪੈਂਦਾ ਸੀ ਸਾਡੀ ਸਰਕਾਰ ਵੇਲੇ ਤਾਂ ਮੇਟ ਬਦਲੇ ਜਾਂਦੇ ਸੀ, ਹੁਣ ਇਹ ਆਪੇ ਹੀ ਫੱਟੇ ਚੱਕੀ ਜਾਂਦੇ। ਇਹ ਆਮ ਇਜਲਾਸ ਬੁਲਾਉਣਾ ਚਾਹੀਦਾ। ਆਮ ਇਜਲਾਸ ਦੇ ਵਿੱਚ ਜੇ ਪਿੰਡ ਵਾਲੇ ਕਹਿੰਦੇ ਆ ਮੇਟ ਬਦਲਣੀ ਆ, ਬਦਲ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਲੇਕਿਨ ਧੱਕਾ ਨਿਰਾ ਹੋ ਰਿਹਾ।
ਹਾਂ ਬਈ, ਕਿੱਥੇ ਆਏ ਹੋ?
ਸਿੰਦਰ ਕੌਰ। ਅਸੀਂ ਡੀਸੀ ਦਫ਼ਤਰ ਆਏ।
ਕੌਣ ਹੋ ਤੁਸੀਂ, ਕਾਹਦੇ ਲਈ ਆਏ ਹੋ?
ਅਸੀਂ ਨਰੇਗਾ ਦੇ ਕੰਮ ਕੰਮ ਵਾਸਤੇ ਆਏ। ਸਾਡਾ ਨਕ- ਕੰਮ ਬੰਦ ਹੋ ਗਿਆ ਤੇ ਉਹਨਾਂ ਨੇ ਮਿਲਟ ਸਾਤੋਂ ਬਿਨਾਂ ਪੁੱਛੇ ਹੋਰ ਚੁਣ ਲਈ।
ਕਿਹਨਾਂ ਨੇ?
ਉਹ ਆਮ ਪਾਰਟੀ ਵਾਲਿਆਂ ਨੇ।
ਵਿਧਾਇਕ ਨੇ?
ਆਮ ਪਾਰਟੀ ਵਾਲਿਆਂ ਨੇ।
ਅੱਛਾ।
ਹਾਂ, ਝਾੜੂ ਵਾਲਿਆਂ ਨੇ।
ਅੱਛਾ।
ਵੀ ਹੁਣ ਅਸੀਂ ਐਂ ਮੰਗ ਮੰਗਦੇ ਹਾਂ ਵੀ ਸਾਡੀ ਉਹੀ ਮਿਲਟ ਰਹਿਣੀ ਚਾਹੀਦੀ ਆ, ਵੀ ਸਾਨੂੰ ਕੰਮ ਮਿਲਣਾ ਚਾਹੀਦਾ।
ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਫਿਰ?
ਫਿਰ ਜੇ ਅਸੀਂ ਧਰਨੇ ਲਾਵਾਂਗੇ।
ਕਿੱਥੇ ਆਏ ਹੋ, ਕਾਹਦੇ ਲਈ ਆਏ?
ਡੀਸੀ ਦਫ਼ਤਰ ਆਇਆ ਵੀਰ ਜੀ, ਅਸੀਂ ਮੇਲਟ ਖਾਤਰ ਆਏ ਹਾਂ, ਸਾਡੀ ਮੇਲਟ ਚੇਂਜ ਕਰ।
ਅੱਛਾ।
ਅਸੀਂ ਚਾਹੁੰਦੇ ਹਾਂ ਵੀ ਸਾਡੀ ਮੇਲਟ ਉਹੀ ਰਹੇ, ਵੀ ਸਾਨੂੰ ਨਵੀਂ ਦਾ ਬਿਲਕੁਲ ਪਤਾ ਹੀ ਨਹੀਂ ਲੱਗਿਆ ਹੈਗਾ। ਤੇ ਅਸੀਂ ਬਾਰਾਂ ਸਾਲ ਤੋਂ ਇਹੀ ਮੇਲਟ ਸਾਡੀ ਇਹੀ ਆ, ਅਸੀਂ ਕੰਮ ਕਰ ਰਹੇ ਹਾਂ।
ਕਿੰਨੇ ਸਾਲ ਤੋਂ ਕਰ ਰਹੇ ਹੋ ਤੁਸੀਂ? ਤੇ ਪਹਿਲੀ ਵਾਰ ਹੋਇਆ ਤਾਂ ਇਗਨੋਰ ਕੀਤਾ ਗਿਆ?
ਹਾਂਜੀ, ਪਹਿਲੀ ਕਾਰਨ ਵੀਰ ਜੀ ਸਾਨੂੰ ਕੁਝ ਨਹੀਂ ਪਤਾ ਵੀ ਸਾਨੂੰ ਬਿਨਾਂ ਦੱਸੇ ਸਾਡੀ ਮੇਲਟ ਚੇਂਜ ਕਰਤੀ, ਬਦਲ ਦਿੱਤੀ ਇਹਨਾਂ ਨੇ, ਝਾੜੂ ਵਾਲਿਆਂ ਨੇ, ਆਮ ਪਾਰਟੀ ਨੇ।
ਕਾਰਨ ਕੀ ਹੈ? ਕਿਹਨਾਂ ਨੇ? ਤੇ ਹੁਣ ਕੀ ਮੰਗ ਕਰਦੇ?
ਅਸੀਂ ਵੀਰ ਜੀ ਇਹੀ ਚਾਹੁੰਦੇ ਹਾਂ ਵੀ ਸਾਨੂੰ ਸਾਡੀ ਮੇਲਟ ਉਹੀ ਚਾਹੀਦੀ ਆ। ਜੇ ਮੇਲਟ ਚੇਂਜ ਕਰਨੀ ਸੀ ਪਿੰਡ 'ਚ ਅਨਾਉਂਸਮੈਂਟ ਕਰਾਉਂਦੇ, ਠੀਕ ਆ, ਮਨਰੇਗਾ ਵਾਲੀਆਂ ਬੀਬੀਆਂ ਇਕੱਠੀਆਂ ਹੁੰਦੀਆਂ ਤੇ ਉਹ ਉਹ ਕਰਦੀਆਂ, ਸਾਈਨ ਕਰਦੀਆਂ, ਸਾਡੀ ਸਹਿਮਤੀ ਨਾ ਹੁੰਦੀਆਂ ਵੀ ਸਾਨੂੰ ਬਿਨਾਂ ਦੱਸੇ ਸਾਡੀ ਮੇਲਟ ਬਦਲੀ ਗਈ ਆ। ਸਾਨੂੰ ਬਿਲਕੁਲ ਨਹੀਂ।
ਕੀ ਲੱਗ ਕੀ ਲੱਗ ਰਿਹਾ, ਦੱਸਿਆ ਕਿਉਂ ਨਹੀਂ ਉਹਨਾਂ ਨੇ?
ਹਾਂਜੀ, ਇਹ ਸਾਨੂੰ ਕੋਈ ਨਹੀਂ ਪਤਾ ਵੀਰ ਜੀ।
ਕਿਉਂ ਨਹੀਂ ਦੱਸਿਆ, ਕੀ ਕਾਰਨ?
ਹਾਂਜੀ, ਉਹਨਾਂ ਨੇ ਆਪਦੀ ਪਾਰਟੀ ਦੀ ਮਤਲਬ ਰੱਖ ਲਈ।
ਤੇ ਜਦੋਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ ਫਿਰ ਕੀ ਕਰੋਗੇ ਅੱਗੇ?
ਫਿਰ ਅਸੀਂ ਧਰਨੇ ਲਾ ਲਾਂਗੇ ਵੀਰ ਜੀ, ਹੋਰ ਕੀ ਕਰਾਂਗੇ।